ਵਾਹਿਗੁਰੂ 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 ਸਾਰ ਜਪ ਵਾਹਿਗੁਰੂ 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 ਜੀ ਵਾਹਿਗੁਰੂ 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 ਸਾਰ ਜਪ ਵਾਹਿਗੁਰੂ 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 ਸਾਰ ਜਪ ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਮੇਰਾ ਨਾਮ ਸਤਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋੜਾ ਕਰ ਸੇਵਾ ਸੈਟੀ ਗੁਰਦੁਆਰਾ ਕਨਸਾਬ ਦੇ ਸੇਵਾਦਾਰ ਅਸੀਂ ਜੀ ਇਹ ਭਾਜੀ ਜਿਹੜੀ ਪਿਛਲੇ ਕੋਈ 12 13 ਸਾਲ ਤੋਂ ਸਟਾਰਟ ਇਸ ਤੋਂ ਵੱਧ ਹੀ ਹੋ ਗਿਆ ਨਾ ਸਮਾ ਜੀ ਸਾਨੂੰ ਯਾਦ ਨਹੀਂ ਉਸ ਤੋਂ ਪਹਿਲਾਂ ਅਸੀਂ ਆਪਾਂ 4 ਕਿੰਟਾਂ ਤੋਂ ਚਾਲੂ ਕੀਤੀ ਸੀ 4 ਕਿੰਟਾਂ ਤੋਂ ਫਿਰ 8 ਕਿੰਟਲ ਹੋ ਗਈ 8 ਤੋਂ 12 ਫਿਰ ਮਾਰ ਬਾਬੇ ਨਾਨਕ ਦੀ ਇੰਨੀ ਕੀ ਕਿਰਪਾ ਹੋਈ ਵੀ ਹਰ ਸਾਲ ਟੰਨਾ ਸਾਣਾ ਵਧ ਗਈ ਜਿਦ ਤਰ੍ਹਾਂ ਪਿਛਲੇ ਸਾਲ 12 ਟਨ ਸੀ ਐਰ ਕੀ 13 ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ ਕਿਰਪਾ ਮਹਾਰਾਜ ਦੀ ਹੋਈ ਆ ਸਾਰੇ ਜੀ ਬੜਾਈ ਤਾਂ ਇਸ ਤਰ੍ਹਾਂ ਬਣੀ ਇਹ ਮਠਿਆਈ ਜਿਹ ਜਿਤਨਾ ਬਾਬਾ ਜੀ ਦਾ ਵਿਆਹ ਪਰੋਪ ਜਿਤਨਾ ਹੁੰਦਾ ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ ਪੈਕ ਕਰਨ ਤੋਂ ਬਾਅਦ ਬਾਬਾ ਜੀ ਦਾ ਵਿਆਹ ਜਦੋਂ ਸਭਾਵਤੀ ਹੋ ਜਾਂਦੀ ਆ ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ ਕਾਫੀ ਹਜ਼ਾਰ ਮਤਲਬ ਸੰਗਤ ਸੁੱਤੀ ਹੁੰਦੀ ਆ ਉਹਨਾਂ ਨੂੰ ਸਵੇਰੇ ਠਾਲ ਕੇ ਸਾਰ ਜਿਤਨਾ ਭਾਜੀ ਆਪਾਂ ਆਪਣੇ ਇਸ ਤਰ੍ਹਾਂ ਨੂੰ ਵਿਆਹ ਭਾਜੀ ਬਣ ਕੇ ਤੋੜੀ ਦਾ ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬਣ ਕੇ ਤੋੜੀ ਦਾ ਜੀ ਆਪਣੇ ਜੋੜਾ ਘਰ ਸਿਆਓ ਸਾਡੀ ਗੁਰਦੁਆਰਾ ਕਨ ਸਾਹਿਬ ਜੀ ਮੁਰਕੇ ਆਪਾਂ ਤਿੰਨ ਦਿਨ ਲਗਾਤਾਰ ਇਸ ਸਵੇਰੇ ਸ਼ਾਮ ਜੋੜਾ ਘਰ ਸਿਆਟੀ ਤੋਂ ਭਾਜੀ ਜਿਹੜੀ ਪ੍ਰਾਪਤ ਕਰ ਸਕਦੇ ਆ ਜਿਹਨੂੰ ਨਹੀਂ ਮਿਲੇ ਤਾਂ ਜਿਹੜਾ ਬਾਅਦ ਵੀ ਕੋਈ ਰਹਿ ਜਾਂਦਾ ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ ਉਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ ਮੇਰਾ ਨਾਮ ਗੁਰਮੀਤ ਸਿੰਘ ਕਲਸੀ ਹੈ ਜੀ ਭਾਜੀ 15 ਸਾਲ ਤੋਂ 14-15 ਸਾਲ ਤੋਂ ਰਗਾਤਾਰ ਕੱਢ ਰਹੇ ਆ ਪਹਿਲਾਂ ਥੋੜੀ ਥੋੜੀ ਕੱਢੀਦਾ ਅੱਜ ਕੱਲ ਬਹੁਤ ਲਾਰਜ ਸਕੇਲ ਤੇ ਹੁੰਦੀ ਆ ਤੇ ਅਸੀਂ ਭਾਜੀ ਕਰੀਬਨ 10-12 ਦਿਨ ਲਗਾਤਾਰ ਨਿਕਲਦੇ ਆ ਕਿਰਪਾ ਸਤਗੁਰੂ ਦੀ ਮਿਹਰ ਦੇ ਨਾਲ ਸਭ ਕੁਝ ਹੋ ਜਾਂਦਾ ਭਾਜੀ ਜਿੰਨੇ ਵੀ ਬੰਦੇ ਕੰਮ ਕਰਨਦੇ ਨੇ ਲਈ ਭਾਈ ਇਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ ਸਾਰੇ ਜਿਉਂ ਸਵੇਰੇ ਆਉਂਦੇ ਨੇ ਸ਼ਾਮ ਨੂੰ ਜਿਹੜਾ ਕੰਮ ਨਾਲ ਟੀਚਾਲ ਮਿੱਥਿਆਂ ਦਾ ਪੂਰਾ ਕਰਕੇ ਜਾਂਦੇ ਨੇ ਟਾਈਮ ਨਹੀਂ ਵੰਦੇ ਆਪਣੀ ਪੂਰੀ ਮਿਹਨਤ ਕਰਦੇ ਆ ਅਸੀਂ ਵੀ ਨਾਲ ਜਦੋਂ ਕਿ ਸਾਨੂੰ ਅਸੀਂ ਦਾ ਸਹਿਯੋਗ ਕਰਦੇ ਇਹਨਾਂ ਦੇ ਜਿਸ ਤਰ੍ਹਾਂ ਮਿਹਰ ਦਾ ਵਾਗੁਰੂ ਦੀ ਕਿਰਪਾ ਨਾਲ ਟਾਈਮ ਦਈਦਾ ਜੀ ਜਿਹੜੀਆਂ ਮੈਂ ਰਹੀ ਹਾਂ ਤੁਸੀਂ ਬਾਹਰ ਵੀ ਰੁਕਣ ਹਾਂ ਹਾਂਜੀ ਹਾਂਜੀ ਸਰ ਉਹ ਜਿੱਧਰ ਜਿੱਧਰ ਬੱਸਾਂ ਜਾਂਦੀਆਂ ਨੇ ਜੇਕਰ ਜਦੋਂ ਸਾਨੂੰ 10 12 ਨਾਲ ਫੋਨ ਹੁੰਦੇ ਨੇ ਵੀ ਸਾਨੂੰ ਇਸ ਸਟੇਸ਼ਨ ਤੇ ਚਾਹੀਦੀ ਆ ਉਧਰ ਜਿਹੜੀ ਜਿਹੜੀ ਬੱਸ ਬਟਾਲੇ ਤੋਂ ਡਾਇਰੈਕਟ ਜਾਂਦੀ ਆ ਸੀ ਬੱਸ ਤੇ ਰੱਖ ਦਿੰਦੇ ਆ ਉਹਨਾਂ ਨੂੰ ਕਹਿ ਦਈਦਾ ਲੈ ਲਓ ਉਹ ਲੈ ਲੈਂਦੇ ਨੇ ਆਪੇ ਬਾਅਦ ਚ ਡਿਸਟ੍ਰੀਬਿਊਟ ਕਰ ਲੈਂਦੇ ਨੇ ਇੱਕ ਦੂਜੇ ਹਾਂਜੀ ਇਹ ਦੇਖੋ ਜੀ ਪਹਿਲਾਂ ਸ਼ੱਕਰਪਾਰਾ ਬਣਦਾ ਵਾ ਫਿਰ ਮਿੱਠੀ ਸੇਵੀ ਬਣਦੀ ਆ ਲੂਣ ਵਾਲੀ ਸੇਵੀ ਬਣਦੀ ਆ ਗੋੜ ਵਾਲੀ ਕਾਠੀ ਬਣਦੀ ਆ ਮਠੀਆਂ ਬਣਦੀਆਂ ਨੇ ਸਾਰੀਆਂ ਕੱਠੀਆਂ ਅਸੀਂ ਪੈਕ ਕਰ ਦਿੰਦੇ ਆ ਲੂਣ ਵਾਲੇ ਆਰਕਾਂ ਵੱਖਰੇ ਕਰਾਂਗੇ ਤੇ ਦੂਸਰੇ ਕੱਠੇ ਜਿਹੜੇ ਮਿੱਠੇ ਵਾਲੇ ਵੱਖਰੇ ਕਰਕੇ ਤੇ ਪੈਕ ਕਰਕੇ ਸੰਗਤ ਨੂੰ ਇਹ ਸਭ ਉਹਦੀ ਕਿਰਪਾ ਜੀ ਉਹਦੀ ਕਿਰਪਾ ਨਾਲ ਵਧੀ ਜਾਂਦੀ ਆ ਸੰਗਤ ਦਾ ਸਹਯੋਗ ਵਧਿਆ ਜਾਂਦਾ ਵਾ ਉਧਰ ਸੰਗਤ ਲੈਣ ਵਾਲੀ ਜਿਹੜੀ ਜਿੰਨਾ ਪ੍ਰਸ਼ਾਦ ਲੈਣਾ ਵਾ ਉਹਨਾਂ ਦੀ ਗਿਣਤੀ ਵਧੀ ਜਾਂਦੀ ਆ ਹਰ ਵਾਰੀ ਡਿਮਾਂਡ ਵਧੀ ਜਾਂਦੀ ਆ ਉਹਦੇ ਕਰਕੇ ਪ੍ਰਮਾਤਮਾ ਦੀ ਕਿਰਪਾ ਹੋਈ ਜਾਂਦੀ ਆ ਸਭ ਕੁਝ